ਇਹੀ ਇਹਨੇ ਉਧਰ ਸਿੱਟੀਆਂ ਹੁੰਦੀਆਂ ਧੋਣ ਨੂੰ ਤੇ ਚੱਲ ਇਹਨਾਂ ਕੱਲ ਗੋਲੀਆਂ ਲਿਆਂਦੀਆਂ, ਖਾ ਲਈਆਂ ਕਿ ਨਹੀਂ ਖਾਧੀਆਂ ਹਲੇ? ਉੱਪਰ ਮੰਮਾ ਆਉਂਦੀ ਪਈ ਆ ਨਾ। ਆ ਰਹਿਮਤ ਦਾ ਬਣਾਇਆ ਪਰੌਂਠਾ ਦੇਖੋ। ਲੂਣ ਮਿਰਚ ਪਾਉਣਾ ਵਾ, ਧਨੀਆ, ਹਰੀ ਮਿਰਚ। ਤਿਆਰ ਹੋ ਕੇ ਥੋੜਾ ਬਹਿੰਦੇ ਆ ਕੋਈ ਉਹ ਤਾਂ ਸ਼ਕਲ ਹੀ ਹੋਰ। Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਤੇ ਦੇਖੋ ਚੁੱਲ੍ਹੇ ਅੱਗ ਮੱਚੀ ਜਾਂਦੀ ਆ। ਇੱਧਰ ਲੱਕੜ ਵੇਖੋ ਕਿੱਡੀ ਲੰਮੀ ਰੱਖੀ।
ਲੱਕੜ ਤਾਂ ਜਿਹੜਾ ਵੀ ਆਉਂਦਾ ਉਹੀ ਕਹਿੰਦਾ, ਏਡੀ ਲੰਮੀ ਲੱਕੜ।
ਹਾਂ, ਉਹਦੇ ਵੀ ਆ ਚੁੱਲ੍ਹਾ ਅੱਕ ਗਈ ਸੀ ਮੈਂ, ਦੂਜਾ ਟਾਈਲਾਂ ਦਾ ਬਣਾਇਆ ਸੀ, ਤਿੰਨ ਵੇਰਾ ਬਣਾ ਤਾ, ਉਹ ਡਿੱਗ ਪੈਂਦਾ ਵਾ। ਤੇ ਕੱਲ ਅੱਕ ਕੇ ਇੱਟਾਂ ਦਾ ਹੀ ਬਣਾਤਾ।
ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਇੱਟਾਂ ਦਾ ਬਣਾ ਲਾ। ਤੂੰ ਕਿਹੜਾ ਮੰਨੀ, ਇਹ ਲੱਕੜਾਂ ਮੁੱਕ ਗਈਆਂ ਤਾਂ ਚੁੱਲ੍ਹਾ ਬਣਾ ਲਿਆ।
ਕੋਈ ਨਹੀਂ।
ਜੇ ਲੱਕੜਾਂ ਮੁੱਕ ਗਈਆਂ ਤਾਂ ਬਣਾ ਲਿਆ।
ਤੇ ਬਣਾਉਣਾ ਹੀ ਸੀ।
ਲੈ, ਤੇ ਪਹਿਲਾਂ ਬਣਾਉਂਦੀ ਨਾ।
ਉਹ ਦੂਜਾ ਉਦੋਂ ਛੋਟੀਆਂ ਲੱਕੜਾਂ ਸੀ, ਹੁਣ ਵੱਡੀਆਂ ਲੱਕੜਾਂ ਵਾ। ਇਹ ਵੱਡੀਆਂ ਲੱਕੜਾਂ ਨੂੰ ਲੋਟ ਆ।
ਜ਼ਰੂਰੀ ਤਾਂ ਨਹੀਂ ਵੱਡੀਆਂ ਲੱਕੜਾਂ ਲਈ ਬਣਾਉਣਾ ਸੀ।
ਤੇ ਇਹ ਵੱਡੀਆਂ ਲੱਕੜਾਂ ਨੂੰ
ਉਦੋਂ ਬਣਾ ਲੈਂਦੀ। ਠੰਡ ਹੈ ਨਾ, ਦਿਨੋਂ ਦਿਨ ਵੱਧਦੀ ਆ, ਘਟਦੀ ਨਹੀਂ।
ਹਾਂ, ਸੁੱਕੀ ਪੈਂਦੀ ਆ, ਹਨਾ?
ਕੋਰਾ ਕੋਰਾ।
ਹਾਂ, ਸੁੱਕੀ ਪੈਂਦੀ ਠੰਡ।
ਐਡਾ ਐਡਾ ਜੰਮਿਆ ਹੁੰਦਾ ਘਾਹ ਦੇਖੋ ਆ ਇਹਨਾਂ ਨੇ।
ਜੰਮਿਆ ਹੁੰਦਾ ਵਾ?
ਹੋਰ।
ਸੱਚੀ?
ਜੇ ਤੜਕੇ ਲੰਘਦੇ ਨੇ। ਆਪਣੇ ਤਾਂ ਇੱਥੇ ਪਤਾ ਨੀ ਨਾ ਲੱਗਦਾ ਘਰੇ।
ਆ ਕੰਧਾਂ ਕੁੰਧਾਂ ਤਾਂ ਇੰਨਾ ਹੈ ਨਹੀਂਗਾ, ਵੇਖੀ, ਨਹੀਂ ਤਾਂ ਕੰਧਾਂ ਤਾਂ ਬਹੁਤ ਹੁੰਦਾ ਵਾ ਆਹ ਵਾਲੀ ਤੇ। ਦੇਖਾਂ, ਇੱਧਰ ਤਾਂ ਹੈ ਹੀ ਨਹੀਂਗਾ ਆਹ ਵਾਲੀ ਸਾਹਮਣੇ।
ਉਹ ਕੋਰਾ ਥੋੜਾ ਹੁੰਦਾ।
ਹਾਂ, ਹੋਰ ਕੀ ਹੁੰਦਾ?
ਉਹ ਤਾਂ ਸ਼ੋਰਾ ਜਿਹਾ ਹੁੰਦਾ ਜਿਹੜਾ ਨਾਲ ਕੰਧਾਂ 'ਚ ਸੀਮੈਂਟ 'ਚ ਪਾਉਂਦੇ, ਉਹ 'ਚ ਇੱਟਾਂ 'ਚ ਪਾਉਂਦੇ ਆ ਲੂਣ, ਉਹ ਹੁੰਦਾ ਹੁੰਦਾ ਬਾਹਰ ਜਿਵੇਂ ਉਹ ਆਇਆ।
ਠੀਕ ਆ।
ਚੱਲ, ਪਤਾ ਹੈ ਨਹੀਂਗਾ।
ਮੈਨੂੰ ਪਤਾ ਹੀ ਨਹੀਂਗਾ। ਹੋਰ ਵੇਖ ਖੜੀ। ਪਾਣੀ ਭਰੀ ਜਾਂਦੀ ਆ।
ਮੂੰਹ ਕਿਵੇਂ?
ਆਹੋ, ਮੈਂ ਵੀ ਕੱਪੜੇ ਕੱਢਣੇ ਆ ਮਸ਼ੀਨ 'ਚ, ਪਤਾ
ਨਹੀਂ। ਤੂੰ ਕਰ ਚਾਹ ਤੱਤੀ ਪੀਏ ਤੇ ਫਿਰ ਜਾਈਏ ਕੰਮ ਤੇ, ਟਾਈਮ ਹੋਇਆ ਪਿਆ। ਹੋਰ 10 ਮਿੰਟਾਂ ਨੂੰ ਆ ਜਾਣਾ ਉਹਨਾਂ ਨੇ।
ਸਫਾਈ ਮੈਂ ਕਰਤੀ, ਅੰਦਰ ਰਜਾਈ ਚੱਕਣ ਵਾਲੀ ਰਹਿ ਗਈ ਆ, ਕਿਉਂਕਿ ਰਹਿਮਤ ਨਹੀਂ ਉੱਠਿਆ ਸੀ, ਹੁਣ ਉੱਠਿਆ ਵਾ। ਤੇ ਮੈਂ ਕਿਹਾ ਚੱਕ ਦਿੰਨੀ, ਚੱਲ ਰਜਾਈ ਰਹਿ ਗਈ ਆ, ਬਾਕੀ ਸਾਰੀ ਸਫਾਈ ਕਰਤੀ ਆ, ਰੋਟੀ ਰਹਿ ਗਈ ਆ। ਤੇ ਮੈਂ ਮਾੜਾ ਮੋਟਾ ਸਿਰ ਵਾਹਿਆ, ਮੈਂ ਕਿਹਾ ਬਾਅਦ ਚ ਵਾਹੂੰਗੀ ਨਹਾ ਨੂਹ ਕੇ, ਇੱਕ ਵਾਰ ਊਂ ਇਕੱਠਾ ਕਰ ਲਿਆ, ਜੂੜਾ ਜਿਹਾ ਕਰ ਲਿਆ, ਇੱਕ ਹਿਸਾਬ ਦਾ ਬਣਾ ਲਿਆ ਕਲਚਰ ਲਾ ਕੇ। ਤੇ ਉਧਰ ਵੇਖੋ ਰਹਿਮਤ ਨਾ ਕਿਵੇਂ ਪਿਆ ਵਾ। ਵੇਖੀ, ਇਹਨੂੰ ਠੰਡ ਠੁੰਡ ਨਹੀਂ ਲੱਗਦੀ? ਰਹਿਮਤ, ਆਵੇ ਪੁੱਤ, ਇੱਥੇ ਧੁੱਪ ਪੈਂਦੀ, ਇੱਥੇ ਆ ਜਾ। ਕਿੱਥੇ ਪਿਆ ਵਾ ਤੇ ਠੰਡ ਨਹੀਂ ਲੱਗਦੀ ਗੀ? ਦੇਖ। ਅੱਜ ਅਸੀਂ ਬਣਾਉਣ ਲੱਗੇ ਆਂ ਮੂਲੀਆਂ ਵਾਲੇ ਪਰੌਂਠੇ। ਉਹ ਪਈ ਮੂਲੀਆਂ, ਧੋ ਕੇ ਇਹਨੂੰ ਮੈਂ ਛਿਲਦੀ ਆਂ। ਉਹ ਤਾਂ ਵੱਡੀਆਂ, ਜਿਹੜੀਆਂ ਵੱਡੀਆਂ ਪੱਕੀਆਂ ਹੋਣੀਆਂ ਕੱਢ ਦੂੰਗੀ, ਬਾਕੀ ਵਾਹਵਾ ਹੈਗੀਆਂ ਮੂਲੀਆਂ ਅੱਜ ਤਾਂ। ਸਰ ਜੂਗਾ, ਉਹਦੇ ਤਾਂ ਜਮਾਂ ਪਤਲੀਆਂ ਪਤਲੀਆਂ ਸੀਗੀਆਂ, ਅੱਜ ਸਗੋਂ ਪੂਰਾ ਵੱਡੀਆਂ ਵਾ।
ਤੇ ਫਿਰ ਆਪਾਂ ਬਣਾਉਂਦੇ ਆ, ਰੀਤੂ ਦੇ ਆਏ ਤੋਂ ਬਣਾਉਂਗੀ। ਫਿਰ ਇਦਾਂ ਹੁੰਦਾ ਵੀ ਮੈਨੂੰ ਐ ਹੁੰਦਾ ਵੀ ਚਲੋ ਗਰਮ ਗਰਮ ਖਾ ਲੈਣਗੇ। ਜੇ ਮੈਂ ਲਾਹ ਲਾਹ ਕੇ ਰੱਖੀ ਜਾਊਂਗੀ ਨਾ, ਇਹ ਮੂਲੀਆਂ ਵਾਲੇ ਜਿਹੜੇ ਪਰੌਂਠੇ ਹੁੰਦੇ। ਵੈਸੇ ਰੋਟੀ ਮੈਂ ਰੀਤੂ ਦੇ ਆਇਆਂ ਤੋਂ ਹੀ ਬਣਾਉਂਦੀ ਆ, ਕਿਉਂਕਿ ਫਿਰ ਇਦਾਂ ਹੁੰਦਾ ਵੀ ਚਲੋ ਡੈਡੀ ਨੂੰ ਫੜਾ ਦੂਗੀ, ਮੈਂ ਬਣਾ ਦੂੰਗੀ, ਉਹ ਡੈਡੀ ਨੂੰ ਰੋਟੀ ਫੜਾ ਦੂਗੀ ਗਰਮ ਗਰਮ, ਤੇ ਉਸ ਤੋਂ ਬਾਅਦ ਨਾਲੇ ਆਪ ਖਾ ਲੂਗੀ। ਤੇ ਵੈਸੇ ਊਂ ਵੀ ਮੂਲੀਆਂ ਵਾਲੇ ਪਰੌਂਠੇ ਤਾਂ ਜੇ ਆਪਾਂ ਪਹਿਲਾਂ ਬਣਾ ਕੇ ਰੱਖ ਦਈਏ, ਗਿੱਲੇ ਜਿਹੇ ਹੋ ਜਾਂਦੇ, ਇੱਕ ਦੂਜੇ 'ਚ ਚਿਪਕਣ ਲੱਗ ਜਾਂਦੇ ਹੁੰਦੇ ਮੂਲੀਆਂ ਵਾਲੇ ਪਰੌਂਠੇ। ਇਦਾਂ ਹੀ ਆਲੂਆਂ ਵਾਲੇ ਹੁੰਦੇ, ਪਸੀਨਾ ਜਿਹਾ ਆ ਜਾਂਦਾ ਹੁੰਦਾ ਨਾ। ਮੈਂ ਕੋਈ ਆਇਆ ਸ਼ਾਇਦ ਬਾਹਰ, ਪਰ ਬਾਹਰ ਕੋਈ ਨਹੀਂ ਸੀ। ਕੱਪੜੇ ਵੀ ਧੋ ਕੇ ਸੁੱਕਣੇ ਪਾਤੇ ਆ ਤੇ ਬੁੱਕਰ ਤਾਂ ਆਪਾਂ ਮਾਰ ਹੀ ਦਿੱਤੀ ਆ। ਹੁਣ ਮੈਂ ਲੱਕੜ ਚੁੱਲ੍ਹੇ 'ਚ ਲਾਤੀ, ਮੈਂ ਕਿਹਾ ਚੱਲ ਉਹਨੇ ਧੁੱਖ ਕੇ ਹੌਲੀ ਹੌਲੀ ਮੱਚ ਪਊਗੀ। ਮੈਂ ਕਿਹੜਾ ਹਾਲੇ ਮੈਂ ਲਾਉਣੀ ਹੁਣ ਤਾਂ, ਮੈਂ ਕਿਹਾ ਧੁੱਪ ਸੇਕਦੇ ਆ। ਤੇ ਇੱਧਰ ਵੇਖੋ, ਰਸੋਈ ਤਾਂ ਮੈਂ ਸਾਫ਼ ਕਰਤੀ ਆ, ਗੈਸ ਵਗੈਰਾ ਵੀ ਸਾਫ਼ ਕਰਤਾ ਸੀ। ਆਟਾ ਗੁੰਨਿਆ ਪਿਆ ਵਾ, ਆਟਾ ਰੀਤੂ ਗੁੰਨਦੀ ਹੁੰਦੀ ਹੈ। ਰਾਤ ਨੂੰ ਬਣਾਉਣਾ ਵਾ ਅਸੀਂ ਬੰਦ ਗੋਭੀ। ਰੀਤੂ ਲੈ ਕੇ ਆਈ ਸੀ ਗੁਆਂਢੀਆਂ ਘਰੋਂ। ਉਹਨਾਂ ਨੇ ਲਿਆਂਦੇ ਸੀ ਦੋ ਫੁੱਲ, ਇੱਕ ਸਾਨੂੰ ਦੇਤਾ ਤੇ ਇੱਕ ਉਹਨਾਂ ਨੇ ਆਪ ਰੱਖ ਲਿਆ। ਉਹ ਆਂਹਦੇ ਇਹੀ ਬਣਾਉਣੀ ਹੈ ਤੇ ਮੈਂ ਕਿਹਾ ਚੱਲ ਆਲੂ ਪਾ ਕੇ ਟਾਈਮ ਸਰ ਜੂ। ਰਾਤ ਨੂੰ ਫਿਰ ਮੈਂ ਸੁੱਕੇ ਆਲੂ ਬਣਾਤੇ ਸੀ, ਰਾਤ ਕੁਛ ਨਹੀਂ ਸੀ, ਮੈਨੂੰ ਇਦਾਂ ਸੀ ਵੀ ਮੂਲੀਆਂ ਪਈਆਂ ਵਾ, ਚੱਲ ਮੂਲੀਆਂ ਵਾਲੇ ਪਰੌਂਠੇ ਬਣਾ ਲੂੰਗੀ ਸਵੇਰੇ। ਤੇ ਆਹ ਵੇਖੋ ਰਹਿਮਤ ਦਾ ਬੁਲਟ, ਰੀਤੂ ਜਰਾਬਾਂ ਲਾਹ ਕੇ ਉੱਥੇ ਹੀ ਸੱਟ ਗਈ। ਇਹੀ ਇਹਨੇ ਉਧਰ ਸਿੱਟੀਆਂ ਹੁੰਦੀਆਂ ਧੋਣ ਨੂੰ ਤੇ ਚੱਲ ਇਹਨੇ ਕੱਲ੍ਹ ਗੋਲੀਆਂ ਲਿਆਂਦੀਆਂ, ਖਾ ਲਈਆਂ ਕਿ ਨਹੀਂ ਖਾਧੀਆਂ ਹਲੇ? ਇਹਦੇ ਵਿੱਚੋਂ ਤਾਂ ਉਹਨੇ ਕੋਈ ਗੋਲੀ ਨਹੀਂ ਖਾਧੀ ਕਿਤੇ। ਆਹ ਦੋ ਹੀ ਖਾਧੀਆਂ, ਆਹ ਵਾਲੀਆਂ ਖਾਧੀਆਂ ਨਹੀਂ, ਪਤਾ ਨਹੀਂ ਕਾਹਤੋਂ। ਫਰਿੱਜ ਇਰਾਦਾ ਸਾਫ਼ ਕਰਨ ਦਾ ਅੱਜ ਕਰੂੰਗੀ। ਬਾਕੀ ਆਲੂ ਲਿਆਉਣ ਵਾਲੇ ਹੋਏ ਪਏ ਆ, ਇੱਕ ਅੱਧੇ ਦਿਨ ਤੱਕ ਜਾਵਾਂਗੇ ਤਲਵੰਡੀ, ਫਿਰ ਲੈ ਕੇ ਆਵਾਂਗੇ। ਆਹ ਦੇਖੋ ਕਮਰੇ 'ਚ ਵਧੀਆ, ਇੱਥੇ ਸਗੋਂ ਨਿੱਘ ਜਿਹੀ ਆਉਂਦੀ, ਬੜੀ ਨਿੱਘ ਆਉਂਦੀ। ਮੈਂ ਤਾਂ ਇੱਥੇ ਖੜ੍ਹ ਗਈ ਆਣ ਕੇ, ਕਿਉਂਕਿ ਸਾਹਮਣੇ ਸੂਰਜ ਪੈਂਦਾ ਪਿਆ, ਧੁੱਪ ਬੜੀ ਪੈਂਦੀ ਪਈ, ਪੈਰ ਨਿੱਘੇ ਹੋ ਜਾਣਗੇ, ਠਰੇ ਪਏ ਆ ਪੈਰ ਤੇ ਹੱਥ ਮੇਰੇ। ਕੂੜਾ ਚੱਕ ਕੇ ਹੱਥ ਧੋਤੇ ਸੀ ਤੇ ਠੰਡੇ ਠੰਡੇ ਹੋ ਗਏ ਹੱਥ। ਕੁਛ ਕੰਮ ਹੀ ਨਹੀਂ ਹੁੰਦਾ ਸੀ, ਹੁਣ ਸਗੋਂ ਨਿੱਘ ਜਿਹੀ ਆਉਂਦੀ ਹੈ ਜਦੋਂ ਹੱਥਾਂ ਤੇ ਧੁੱਪ ਜਿਹੀ ਪੈਂਦੀ ਹੈ ਨਾ। ਇੱਥੇ ਹੀ ਬਹਿ ਜਾਣਾ ਮੈਂ ਡੇਰਾ ਲਾ ਕੇ ਆਪਦਾ। ਬੇਟਾ, ਅੱਗੇ ਕੈਮਰੇ ਤੇ ਨਹੀਂ ਹੱਥ ਲਾਉਣਾ, ਪਿੱਛੇ ਹੋ ਜਾਓ। ਮੰਮਾ ਵੇਖ ਆਉਂਦੀ ਹੈ ਫੋਨ 'ਚ। ਹੈਲੋ, ਰਹਿਮਤ ਵਲੌਗਿੰਗ ਕਰਦਾ ਪਿਆ ਵਾ। ਹਾਂ।
ਉੱਪਰ ਮੰਮਾ ਆਉਂਦੀ ਪਈ ਆ ਨਾ। ਰਹਿਮਤ ਵਲੌਗਿੰਗ ਕਰਦਾ ਪਿਆ, ਕਹਿੰਦਾ ਮੰਮਾ ਮੈਂ ਕਰਨਾ ਫੋਨ, ਤਾਂ ਕਰਕੇ ਇੱਧਰ ਲਈ ਜਾਂਦਾ ਵਾ। ਮੰਮਾ ਨੂੰ ਤਾਂ ਵੇਖ, ਮੰਮਾ ਆਉਂਦੀ ਫੋਨ 'ਚ। ਮੈਂ ਸੇਕਦੀ ਪਈ ਆ ਧੁੱਪ, ਜਿੱਥੇ ਮੈਂ ਕਿਹਾ ਸੀ ਮੈਂ ਲਾਉਣ ਲੱਗੀ ਡੇਰਾ, ਮੈਂ ਇੱਥੇ ਹੀ ਬੈਠੀ ਆ। ਹੁਣ ਮੂਲੀਆਂ ਛਿੱਲ ਕੇ ਕੱਦੂਕਸ਼ ਕਰਦੇ ਆ, ਹਨਾ? ਪਰੌਂਠੇ ਖਾਣੇ ਮੂਲੀਆਂ ਵਾਲੇ?
ਨਹੀਂ ਖਾਣੇ।
ਇਹਦੇ ਤਾਂ ਗਾਂਹ ਹੀ ਨਹੀਂ ਜਾਣੇ ਨਾ ਮੂਲੀ ਵਾਲੇ ਨਾ ਆਲੂ ਵਾਲੇ, ਕੋਈ ਵੀ ਨਹੀਂ ਖਾਂਦਾ ਪਰੌਂਠਾ। ਇਹਨੇ ਵਲੌਗਿੰਗ ਕੀਤੀ ਹੈ, ਇਹਨੇ ਵਲੌਗਿੰਗ ਕੀਤੀ ਅੱਜ। ਮੈਂ ਬਣਾਉਣ ਲੱਗੀ ਹਾਂ ਮੂਲੀਆਂ ਵਾਲੇ ਪਰੌਂਠੇ। ਸੋ ਜਿਹਨੇ ਜਿਹਨੇ ਖਾਣੇ ਹੋਣ ਤਾਂ ਆ ਜਾ ਸਕਦਾ ਹੈ, ਆ ਸਕਦਾ ਹੈ। ਲੂਣ ਮਿਰਚ ਹਲੇ ਪਾਉਣਾ ਵਾ, ਧਨੀਆ, ਹਰੀ ਮਿਰਚ ਤੇ ਮੂਲੀਆਂ ਹੀ ਹਲੇ ਪਾਈਆਂ ਹੋਈਆਂ। ਚਿੜੀਆਂ ਦੀ ਆਵਾਜ਼ ਆਉਂਦੀ ਪਈ ਹੋਣੀ ਤੁਹਾਨੂੰ ਚੀ ਚੀ। ਉਹ ਤੇ ਬੋਲਦੀ ਤਾਂ। ਮੂਲੀਆਂ ਵਾਲੇ ਪਰੌਂਠੇ ਬਣਾਏ ਆ, ਰਹਿਮਤ ਦਾ ਬਣਾਇਆ ਪਰੌਂਠੇ ਵੇਖੋ। ਖਾ ਕੇ ਪਰੌਂਠੇ ਤੇ ਹੁਣ ਫੋਨ ਚਲਾਈ ਜਾਂਦੀ ਹੈ। ਰਿਤੂ, ਲੱਸੀ ਪਾ ਦੇ ਮੈਨੂੰ ਗਲਾਸ 'ਚ, ਜਿੱਥੇ ਪੀਤੀ ਹੈ ਉਸੇ 'ਚ ਹੀ ਪਾ ਦੇ।
ਪੀਤੀ ਆ।
ਬਸ ਮਾੜੀ ਜਿਹੀ ਹਿਲਾ ਲਈ, ਪਾਣੀ ਜਿਹਾ ਨਾ ਉੱਤੇ ਰਵੇ।
ਪਾਣੀ ਨਹੀਂ ਗਾ, ਸੰਘਣੀ ਸੰਘਣੀ ਲੱਸੀ।
ਹਾਏ, ਸੰਘਣੀ ਘੱਟ ਰੱਖਣੀ ਸੀ।
ਨਹੀਂ, ਉਹ ਟੇਸਟੀ ਆ ਪਰ।
ਖੱਟੀ ਜਿਹੀ ਤਾਂ ਨਹੀਂ? ਠੀਕ ਹੈ। ਇੱਧਰ ਆ ਦੇ, ਮੈਂ ਸਬਜ਼ੀ ਲੈ ਕੇ ਆਉਣੀ ਜਿਹੜੀ ਰਾਤ ਆਲੂ ਵਾਲੀ ਬਣਾਈ ਸੀ। ਨਾਲ ਉਹ ਖਾਊਂਗੀ ਥੋੜ੍ਹੀ ਜਿਹੀ। ਬਬਲ ਆਂਹਦਾ ਮੇਰੇ ਲਈ ਛੱਡ ਦੇ, ਉਹਦੇ ਲਈ ਛੱਡ ਦੂੰਗੀ। ਆਲੂ ਵਾਲੇ ਪਰੌਂਠੇ, ਮੂਲੀ ਵਾਲੇ ਸੱਚ।
ਆਲੂ ਵਾਲੇ ਕਿੱਧਰੋਂ ਹੋ ਗਏ?
ਆਹ ਵੇਖੋ, ਤਿਆਰ ਹੋ ਕੇ ਵੀਡੀਓ ਬਣਾਉਣ ਚੱਲੀ ਆ ਧੁੱਪੇ ਖੜ ਕੇ। ਹੁਣ ਮੈਨੂੰ ਪਹਿਲਾਂ ਗਾਣਾ ਸੈਂਡ ਕਰੂਗੀ, ਫਿਰ ਮੈਨੂੰ ਕਹੂਗੀ ਤੂੰ ਵੀਡੀਓ ਬਣਾ ਦੇ ਆਪਦੇ ਗਾਣੇ ਤੇ। ਮੈਂ ਵੀ ਵੀਡੀਓ ਬਣਾਉਣ ਦੇ ਚੱਕਰ 'ਚ ਵੇਖੋ ਰੈਡੀ ਹੋਈ ਆ, ਤਿਆਰ ਹੋਈ ਆ ਮੈਂ ਵੀ ਵੀਡੀਓ ਬਣਾਉਣ ਦੇ ਚੱਕਰ 'ਚ। ਤੇ ਇੱਕ ਅੱਜ ਬਹਿਣਾ ਵਾ ਲਾਈਵ ਫੇਸਬੁੱਕ ਤੇ, ਤੇ ਫਿਰ ਮੈਂ ਕਿਹਾ ਵੀ ਚੱਲ ਤਿਆਰ ਹੋ ਕੇ ਥੋੜ੍ਹਾ ਬਹਿੰਦੇ ਆ, ਕੋਈ ਊਂ ਤਾਂ ਸ਼ਕਲ ਹੀ ਹੋਰ ਹੀ ਹੋਈ ਪਈ ਸੀ। ਤੇ ਆਪਾਂ ਰੈਡੀ ਹੋ ਗਏ ਆ। ਆਹ ਵੇਖੋ, ਮੈਂ ਦੂਰ ਹੀ ਹੋ ਗਈ ਆ, ਗਾਣੇ ਲਾ ਲਾ ਕੇ ਸੁਣਾਈ ਜਾਂਦੀ ਹੈ। ਚੱਲ ਨੀ ਛੇਤੀ ਕਰ, ਮੁੜ ਕੇ ਲਾਈਵ ਬੈਠਣਾ ਵਾ। 3 ਮਿੰਟ ਰਹਿ ਗਏ ਆ। ਗਾਣਾ ਸੈਂਡ ਕਰ ਮੈਨੂੰ। ਬਹੁਤ ਟਾਈਮ ਲੈਂਦੀ ਹੈ, ਪਹਿਲਾਂ ਨਹੀਂ ਲੱਭ ਕੇ ਸੈਂਡ ਕਰ ਸਕਦੀ ਮੈਨੂੰ, ਹੁਣ ਲੱਭੀ ਜਾਂਦੀ ਹੈ। ਸਵੇਰੇ ਸੈਂਡ ਕਰ ਦਿਆ ਕਰ। ਮੈਂ ਬਣਾਉਣ ਲੱਗੀ ਆ ਬੰਦ ਗੋਭੀ, ਗਾਜਰ, ਮਟਰ ਹੈ ਨਹੀਂ ਸੀ, ਮਟਰ ਸਕਿਪ ਕਰਤੇ, ਗਾਜਰਾਂ ਥੱਲੇ ਹੈਗੀਆਂ ਵਾਹਵਾ ਸਾਰੀਆਂ, ਐ ਨਾ ਸੋਚਿਓ ਵੀ ਕਿਤੇ ਗਾਜਰਾਂ ਤਾਂ ਹੈ ਨਹੀਂ, ਧੋ ਕੇ ਮੈਂ ਇੱਥੇ ਰੱਖਤੀਆਂ ਵਾ। ਤੇ ਮੈਂ ਕਿਹਾ ਕੰਮ ਪੈ ਗਿਆ ਥੋੜ੍ਹਾ ਜਿਹਾ, ਬਾਜ਼ਾਰ ਜਾਣਾ ਪਿਆ ਐਮਰਜੈਂਸੀ, ਤੇ ਸਬਜ਼ੀ ਨੂੰ ਹੋ ਗਈ ਮੈਂ ਲੇਟ ਥੋੜ੍ਹਾ ਜਿਹਾ।
ਕੰਮ ਵੈਸੇ ਜ਼ਰੂਰੀ ਸੀ, ਖੁਸ਼ੀ ਵੀ ਹੈ ਜਿਹੜੇ ਕੰਮ ਨੂੰ ਗਈ ਸੀ, ਮੈਨੂੰ ਬਹੁਤ ਖੁਸ਼ੀ ਹੈ। ਜ਼ਰੂਰ ਦੱਸੂਗੀ ਤੁਹਾਨੂੰ, ਜਲਦੀ ਦੱਸੂਗੀ। ਤੇ ਹੁਣ ਆਣ ਕੇ ਮੈਂ ਤੜਕਾ ਲਾਉਣ ਲੱਗੀ ਹਾਂ। ਸਬਜ਼ੀ ਵਾਹਵਾ ਮੈਂ ਪਹਿਲਾਂ ਕੱਟ ਕੇ ਰੱਖ ਗਈ ਸੀ, ਮੈਂ ਟਾਈਮ ਨਾਲ ਕੱਟਤੀ ਸੀ ਸਬਜ਼ੀ, ਅੱਜ 2:30 ਵਜੇ ਕੱਟਤੀ ਸੀ ਸਬਜ਼ੀ। ਮੈਂ ਸਬਜ਼ੀ ਵਾਹਵਾ ਪਹਿਲਾਂ ਕੱਟ ਕੇ ਰੱਖ ਗਈ ਸੀ, ਹਨਾ? ਤੂੰ ਕਿਹੜਾ ਕੱਟ ਲੈਣੀ ਸੀ, ਸੋਚ ਲੈਣਾ ਸੀ ਵੀ ਮੈਂ ਕੱਟਾਂ।
ਕਦੇ ਵੀ ਨਹੀਂ।
ਹਾਂ, ਤਾਂ ਹੀ ਸੋਚ ਕੇ ਕਿਹਾ ਥਾ ਵੀ ਚੱਲ ਮੈਂ ਉਹਨੇ ਆਲੂ ਮੈਂ ਆਣ ਕੇ ਕੱਟੇ, ਤੜਕਾ ਵੀ ਮੈਂ ਆਣ ਕੇ ਕੱਟਿਆ। ਹਾਂ, ਐਂ ਕਰਦੀ ਜਿਵੇਂ ਸਾਰੇ ਪਿੰਡ ਦੇ ਲਾਏ ਹੁਣ ਤੇ।
ਮੈਂ ਕੰਮ ਨਹੀਂ ਕਰਕੇ ਖੁਸ਼ ਕਦੇ ਵੀ।
ਹੂੰ।
ਹੁਣ ਭਾਂਡੇ ਧੋਣ ਲੱਗੀ ਆ, ਕੰਮ ਕਿਉਂ ਨਹੀਂ ਕਰਕੇ ਖੁਸ਼? ਭਾਂਡੇ ਉਹ ਵੇਖੋ ਢੇਰ ਲਗਾ।
ਆਪ ਹੀ ਕਿਹਾ, ਮੈਂ ਤਾਂ ਕਿਹਾ ਹੀ ਨਹੀਂ।
ਮੁੜ ਕੇ ਮੈਨੂੰ ਕਹੇ ਕਿ ਵਿਹਲੀ ਰਹਿੰਦੀ ਸਾਰੀ ਦਿਹਾੜੀ ਵਿਹਲੀ।